ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਆ ਬਲਵਿੰਦਰ ਸਿੰਘ। ਬਿਕਰਮ ਸਿੰਘ Majithia ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਤੇ ਲਗਾਤਾਰ ਉਹ ਪੰਜਾਬ ਸਰਕਾਰ ਨੂੰ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਘੇਰਦੇ ਹੋਏ ਨਜ਼ਰ ਆਉਂਦੇ ਨੇ। ਅੱਜ ਵੀ ਇਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਉਹਨਾਂ Lawrence ਬਿਸ਼ਨੋਈ ਨੂੰ ਲੈ ਕੇ ਕਈ ਸਵਾਲ ਖੜੇ ਕਰਤੇ ਨੇ ਪੰਜਾਬ ਸਰਕਾਰ ਦੇ ਉੱਤੇ। ਉਹਨੇ ਕਿਹਾ ਕਿ Lawrence ਬਿਸ਼ਨੋਈ ਨੂੰ ਰਾਤ ਦੇ ਵਿੱਚ ਮਾਲ ਦੇ ਵਿੱਚ Shopping ਕਰਾਈ ਗਈ ਹੈ, ਮੇਰੇ ਕੋਲ ਵੀਡੀਓ ਨੇ, ਮਾਨ ਸਾਹਿਬ ਤੁਸੀਂ ਉਹ ਵੀਡੀਓ ਜਨਤਕ ਕਰੋ, ਨਹੀਂ ਤਾਂ ਫਿਰ ਮੈਂ ਜਨਤਕ ਕਰਾਂਗਾ।
ਆ Lawrence ਬਿਸ਼ਨੋਈ ਦਾ, ਚਲੋ ਮੈਨੂੰ ਤਾਂ ਹੁਣ ਅੰਦਰਲੀ ਗੱਲ ਤੁਹਾਨੂੰ ਮੈਂ ਕੀ ਦੱਸਾਂ, ਤੁਸੀਂ ਪੁੱਛੋਗੇ ਤੇ ਬਾਅਦ 'ਚ ਦੱਸੂਗਾ, ਹਲੇ ਨਹੀਂ ਦੱਸਦਾ ਮੈਂ। ਇਹ ਜਿਹੜਾ ਪਹਿਲਾਂ ਕਹਿੰਦਾ ਸੀ ਨਾ ਜੀ ਕਿ ਇੰਟਰਵਿਊ ਤਾਂ ਹੋਈ ਨਹੀਂ, Bhagwant Mann ਦੀ ਸਟੇਟਮੈਂਟ ਸੀ। ਹੁਣ ਪ੍ਰਬੋਧ ਕੁਮਾਰ ਜੀ ਨੇ ਹਾਈ ਕੋਰਟ 'ਚ ਦੱਸਤਾ ਕਿ ਇੰਟਰਵਿਊ ਕਿੱਥੇ ਕਿੱਥੇ ਹੋਈ ਆ। ਮੈਨੂੰ ਇਹ ਵੀ ਪਤਾ ਲੱਗਿਆ ਕਿ ਪ੍ਰਬੋਧ ਕੁਮਾਰ ਜੀ ਨੇ ਇੱਕ ਹੋਰ ਵੀਡੀਓ ਵਿਖਾਈ ਹੈ, ਤੁਹਾਡੇ ਹੈ ਧਿਆਨ 'ਚ? ਇਹ ਉਹ ਸਰਕਾਰ ਹੈ ਜਿਹਨੇ ਸਿੱਧੂ ਮੂਸੇ ਵਾਲੇ ਕਾਂਡ 'ਚ ਕੱਲਾ ਟੀਨੂ ਨੂੰ ਨਾਈਟ ਆਊਟਿੰਗ ਨਹੀਂ ਕਰਾਈ, ਮੇਰੇ ਕੋਲ ਜੋ ਖਬਰ ਆ ਇਹਦੀ ਵੀ ਕਰਾਈ ਹੋਈ ਹੈ Lawrence ਬਿਸ਼ਨੋਈ, ਔਰ ਉਹ ਵੀਡੀਓ ਵੀ ਤੁਰੀ ਫਿਰਦੀ ਹੈ ਕਿਤੇ ਅਫਸਰਾਂ ਕੋਲ। ਹੁਣ ਉਹ ਵੀਡੀਓ ਇੱਕ ਨਹੀਂ ਤੁਰੀ ਫਿਰਦੀ, ਇੱਕ ਵੀਡੀਓ ਹੋਰ ਵੀ ਬੜੀ ਬਹੁ ਚਰਚਿਤ ਫਿਰੀ ਤੁਰੀ ਫਿਰਦੀ, ਉਹ ਤਾਂ ਮੈਂ ਅੱਖੀਂ ਵੇਖੀ ਆ।
ਆ Lawrence ਵਾਲੀ ਮਾਲ 'ਚ Shopping ਕਰਾਈ, ਮਾਲ 'ਚ Shopping ਕਰਾਈ ਹੈ।
ਹਾਂਜੀ, Lawrence Bishnoi Interview, Lawrence को वी I P treatment, Chandigarh के मॉल में आधी रात करवाई Shopping, और भी खुलासे। ਕਹਿੰਦੇ ਵੀਡੀਓ ਹੁਣ ਹੱਥ ਲੱਗੀ ਹੈ। ਤੇ Bhagwant Mann ਸਟੇਟ ਦਾ ਹੋਮ ਮਿਨਿਸਟਰ, Bhagwant Mann ਸਟੇਟ ਦਾ ਚੀਫ ਮਿਨਿਸਟਰ, ਪਹਿਲਾਂ ਉਹਨੇ ਕਿਹਾ ਸੀ ਕਿ ਨਹੀਂ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਹੁਣ ਤਾਂ ਹਾਈ ਕੋਰਟ 'ਚ ਆ ਗਈ ਕਿ ਭਾਈ ਇਹ ਇੰਟਰਵਿਊ ਪੰਜਾਬ 'ਚ ਹੋਈ ਹੈ। ਮਗਰ ਕਹਿੰਦਾ ਮੇਰੇ ਬੱਤੀ ਦੰਦ, ਇਹੀ ਕਹਿੰਦਾ ਨਾ ਮੇਰੇ ਬੱਤੀ ਹੈ, ਮੈਨੂੰ ਤਾਂ ਲੱਗਦਾ ਤੇਰੇ ਛੱਤੀ ਹੈ। ਬੱਤੀ ਐਡਾ ਝੂਠ ਮਾਰਦਾ ਤੇ ਤੂੰ ਕਹਿੰਦਾ ਸੀ ਇੰਟਰਵਿਊ ਹੋਈ ਕੋਈ ਨਹੀਂ। ਤੇ ਹੁਣ ਜਦ ਹਾਈ ਕੋਰਟ 'ਚ ਤੇਰੇ ਅਫਸਰ ਨੇ, ਤੇਰੇ ਥੱਲੇ ਜਿਹੜਾ ਅਫਸਰ ਹੈ ਉਹਨੇ ਐਫੀਡੇਵਿਟ ਦੇਤਾ ਜਾ ਕੇ ਕਿ ਇੰਟਰਵਿਊ ਹੋਈ ਆ, ਹੁਣ ਤੇਰੇ ਬੱਤੀ ਦੰਦਾਂ ਨੂੰ ਕੀ ਹੋਇਆ, ਕਿਹੜੀ ਦੰਦਲ ਪੈ ਗਈ ਹੈ, ਦੱਸਦਾ ਨਹੀਂ ਕਿ ਮੈਨੂੰ ਪਹਿਲਾਂ ਤਾਂ ਪਤਾ ਸੀ। ਮੇਰਾ ਕਹਿਣ ਦਾ ਭਾਵ that the chief minister knew of this video. ਇਸ ਚੀਫ ਮਿਨਿਸਟਰ ਨੂੰ ਜਿਸ ਦਿਨ he was lying to the people of Punjab, ਇਹਦੀ ਨੌਲੇਜ 'ਚ ਸੀ ਕਿ ਇੰਟਰਵਿਊ ਪੰਜਾਬ 'ਚ ਹੋਈ ਆ, ਮਗਰ ਇਹਨੇ ਆਨਰੇਬਲ ਹਾਈ ਕੋਰਟ ਨੂੰ ਵੀ ਝੂਠ ਬੋਲਿਆ ਤੇ ਇਹਨੇ ਆਪ ਦੀ ਪੁਲਿਸ ਨੂੰ ਵੀ ਇਹ ਦਬਾਅ ਬਣਾਇਆ ਕਿ ਭਾਈ ਇਸ ਸੱਚ ਸਾਹਮਣੇ ਨਹੀਂ ਲਿਆਉਣਾ। That is why ਜਿਹੜੇ ਦੋ ਮੈਂਬਰ ਸਿੱਟ ਦੇ ਬਣੇ ਸੀ, ਜਿਹਨੂੰ ਹੈਂਡ ਪਿਕ Bhagwant Mann ਨੇ ਕੀਤਾ ਸੀ, ਉਹਨੇ ਅੱਠ ਮਹੀਨਿਆਂ 'ਚ ਕੋਰਟ ਦੀ ਅੱਖਾਂ 'ਚ ਘੱਟਾ ਪਾਇਆ, ਹੋਰ ਕੱਖ ਨਹੀਂ ਕੀਤਾ। ਜਦੋਂ ਕੋਰਟ ਨੇ ਸੈਲਫ ਅਪਾਇੰਟ ਕੀਤਾ ਇੱਕ ਐਸਆਈਟੀ ਦਾ ਮੈਂਬਰ, ਉਹਨੇ ਮਹੀਨੇ 'ਚ ਗੱਲ ਕੱਢਤੀ। ਸੋ ਮੈਂ ਤੁਹਾਨੂੰ ਕਹਿ ਰਿਹਾ ਕਿ ਹਲੇ ਦੂਜੀ ਵੀਡੀਓ ਤੁਹਾਨੂੰ ਨਹੀਂ ਦਿਖਾਉਂਦੇ ਜਿਹਦੇ 'ਚ Lawrence ਬਿਸ਼ਨੋਈ ਨੂੰ Shopping ਕਰਾਈ ਗਈ ਹੈ, ਤੇ ਹੋਮ ਮਿਨਿਸਟਰ ਕੌਣ ਸੀ? Bhagwant Mann ਸਾਹਿਬ। ਹਲੇ ਇੱਕ ਤੀਜੀ ਵੀਡੀਓ ਹੈ ਜਿਹਦਾ ਅੱਜ ਨਹੀਂ ਮੈਂ ਜ਼ਿਕਰ ਕਰਨਾ, ਉਹ ਮੈਂ ਅੱਖੀਂ ਵੇਖ ਕੇ ਆਇਆ। ਹੋ ਸਕੇ ਤਾਂ ਤੁਹਾਨੂੰ ਕਿਸੇ ਵੇਲੇ ਵਿਖਾਵਾਂਗੇ ਕਿ ਵੇਖ ਕੇ ਤੁਹਾਡੀਆਂ ਤਾਂ ਕਈਆਂ ਦੀ ਅੱਖਾਂ ਇੱਥੇ ਡਿੱਗ ਜਾਣੀਆਂ, ਮੈਨੂੰ ਫੜ ਕੇ ਅੰਦਰ ਵਾਪਸ ਫਿੱਟ ਕਰਨੀਆਂ ਪੈਣੀਆਂ ਕਿ ਇਹ ਕੀ ਕੁਝ ਹੋ ਰਿਹਾ ਪੰਜਾਬ 'ਚ। ਮਤਲਬ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ what the hell is going on. This is the law and order emergency. ਅੱਜ ਜਦ ਮੈਂ ਤੁਹਾਡੇ ਕੋਲ ਬੈਠਿਆ, when the chief minister
ਸੋ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਵੀ Lawrence ਬਿਸ਼ਨੋਈ ਦੀ ਜਿਹੜੀ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਸੀ, ਉਹਦੇ ਚੱਲਦੇ ਵੀ ਕਾਫੀ ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜੇ ਹੋਏ ਸੀ ਤੇ ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਕਰਮ ਸਿੰਘ Majithia ਦਾ ਕੀ ਜਵਾਬ ਦਿੰਦੇ ਨੇ, ਕਿਉਂਕਿ ਮਾਨ ਸਰਕਾਰ ਵੀ ਲਗਾਤਾਰ ਅਕਾਲੀ ਦਲ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ ਸਟੇਜਾਂ ਦੇ ਉੱਤੇ। ਤੇ ਹੁਣ ਵੇਖਾਂਗੇ ਮਾਨ ਸਰਕਾਰ ਕੀ ਜਵਾਬ ਦਿੰਦੇ ਨੇ, ਇਹ ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।